ਅਕਾਲ ਜੀ ਮੇਰੇ ਵੱਲੋਂ ਸਾਰੇ ਦਰਸ਼ਕਾਂ ਨੂੰ। ਮੈਂ ਤੁਹਾਡੀ ਆਪਣੀ ਵੀਰਪਾਲ ਕੌਰ। ਅੱਜ ਦਾ ਜੋ ਮੇਰਾ ਵਿਸ਼ਾ ਹੈ ਗੱਲਬਾਤ ਕਰਨ ਦਾ ਹੈ, ਉਹ ਹੈਗਾ ਚੌਧਰ ਜਾਂ ਜ਼ਿੰਮੇਵਾਰੀ। ਇਹ ਸ਼ਬਦ ਮੈਂ ਕਿਉਂ ਵਰਤੇ, ਇਹ ਤੁਹਾਨੂੰ ਮੇਰੀ ਗੱਲਬਾਤ ਦੇ ਵਿੱਚ ਪਤਾ ਲੱਗੂਗਾ। ਬਹੁਤ ਵਾਰ ਇਹ ਹੁੰਦਾ ਹੈ ਕਿ ਜੇ ਅਸੀਂ ਆਪਣੇ ਜ਼ਿਹਨ ਦੇ ਵਿੱਚ ਸ਼ਬਦ ਜ਼ਿੰਮੇਵਾਰੀ ਰੱਖ ਕੇ ਚੱਲਦੇ ਹਾਂ ਤਾਂ ਉਹਦੇ ਜਿਹੜੇ ਨਤੀਜੇ ਆ ਉਹ ਬਹੁਤ ਪੋਜ਼ੀਟਿਵ ਨਿਕਲਦੇ ਆ, ਔਰ ਜੇ ਅਸੀਂ ਚੌਧਰ ਰੱਖ ਕੇ ਚੱਲਦੇ ਹਾਂ ਤਾਂ ਉਹਦੇ ਜਿਹੜੇ ਨਤੀਜੇ ਆ ਉਹ ਬਹੁਤ ਨੈਗੇਟਿਵ ਨਿਕਲਦੇ ਆ। ਕਈ ਵਾਰ ਇਹ ਹੁੰਦਾ ਹੈ ਕਿ ਜਦੋਂ ਇੱਕ ਨੂੰਹ ਸਹੁਰੇ ਘਰ ਆਉਂਦੀ ਹੈ ਤਾਂ ਸਹੁਰੇ ਘਰ ਦੇ ਵਿੱਚ ਉਹਨੂੰ ਉਸਦੀ ਆਸ ਤੋਂ ਕਿਤੇ ਜ਼ਿਆਦਾ ਪਰੇ ਆਜ਼ਾਦੀ ਮਿਲਦੀ ਹੈ। ਹੁਣ ਇਹ ਚੀਜ਼ ਉਹਦੇ ਸਹਾਰੇ ਹੈ ਕਿ ਉਹਨੇ ਉਸ ਆਜ਼ਾਦੀ ਨੂੰ ਕਿਸ ਤਰ੍ਹਾਂ ਲੈਣਾ ਹੈ। ਆਜ਼ਾਦੀ ਤੋਂ ਮਤਲਬ ਉਹ ਚੰਗਾ ਪਾ ਵੀ ਸਕਦੀ ਆ, ਚੰਗਾ ਖਾ ਵੀ ਸਕਦੀ ਆ, ਖੁੱਲ੍ਹ ਕੇ ਗੱਲਬਾਤ ਕਰ ਸਕਦੀ ਹੈ, ਆਪਣੇ ਇਰਾਦੇ ਦੱਸ ਸਕਦੀ ਹੈ, ਮਤਲਬ ਉਹਨੂੰ ਪੁੱਛ ਕੇ ਗੱਲ ਕੀਤੀ ਜਾਂਦੀ ਹੈ, ਹੈ ਨਾ, ਉਹਨੂੰ ਬਰਾਬਰਤਾ ਦਿੱਤੀ ਜਾਂਦੀ ਹੈ ਘਰ ਦੇ ਵਿੱਚ। ਪਰ ਮੈਂ ਬਹੁਤ ਘਰਾਂ ਦੇ ਵਿੱਚ ਦੇਖਿਆ ਏ ਕਿ ਕੁਛ ਕੁੜੀਆਂ ਜਿਹੜੀਆਂ ਹੁੰਦੀਆਂ, ਮੈਂ ਸਾਰੀਆਂ ਦੀ ਗੱਲ ਨਹੀਂ ਕਰੂੰਗੀ, ਕੁਛ ਕੁ ਕੁੜੀਆਂ ਜਿਹੜੀਆਂ ਇਸ ਚੀਜ਼ ਨੂੰ ਗਲਤ ਲੈ ਲੈਂਦੀਆਂ ਏ। ਉਹ ਇਹ ਨਹੀਂ ਸੋਚਦੀਆਂ ਕਿ ਮੈਨੂੰ ਮੇਰੇ ਸਹੁਰਿਆਂ ਨੇ ਆਉਂਦਿਆਂ ਸਾਰ ਇੱਕ ਜ਼ਿੰਮੇਵਾਰੀ ਦਿੱਤੀ ਹੈ ਅਤੇ ਉਸ ਜ਼ਿੰਮੇਵਾਰੀ ਨੂੰ ਮੈਂ ਬਹੁਤ ਪਿਆਰ ਨਾਲ ਨਿਭਾਉਣਾ ਹੈ, ਬਹੁਤ ਸਤਿਕਾਰ ਨਾਲ ਨਿਭਾਉਣਾ ਹੈ। ਜੇ ਤਾਂ ਉਹ ਮਨ ਦੇ ਵਿੱਚ ਇਹ ਮੰਨ ਕੇ ਚੱਲਦੀ ਹੈ ਕਿ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਅਤੇ ਮੈਂ ਘਰ ਨੂੰ ਸਵਰਗ ਬਣਾਉਣਾ ਹੈ, ਮੈਂ ਕੋਈ ਵੀ ਗੱਲਬਾਤ ਹੈ, ਉਹ ਕੋਈ ਘਰ 'ਚ ਕੰਮ ਕਰਦੀ ਹੈ, ਉਹ ਆਪਦੇ ਪਤੀ ਦੀ ਜਿਹੜੀ ਰਾਏ ਲੈਂਦੀ ਹੈ ਜਾਂ ਪਤੀ ਉਹਦੀ ਰਾਏ ਲੈਂਦਾ ਏ, ਤਾਂ ਉਹ ਨਾਲ ਦੀ ਨਾਲ ਆਪਣੇ ਸੱਸ ਸਹੁਰੇ ਦੀ ਵੀ ਰਾਏ ਲੈਂਦੀ ਆ, ਉਹਨਾਂ ਨੂੰ ਵੀ ਵਿੱਚ ਜਦੋਂ ਇਨਵੋਲਵ ਕਰਦੀ ਹੈ ਤਾਂ ਜਿਹੜਾ ਸੱਸ ਸਹੁਰਾ ਹੁੰਦਾ ਉਹਨਾਂ ਨੂੰ ਖੁਸ਼ੀ ਹੁੰਦੀ ਹੈ ਕਿ ਹਾਂ, ਸਾਡੀ ਨੂੰਹ ਨੇ ਸਾਨੂੰ ਵੀ ਪੁੱਛਿਆ, ਸਾਨੂੰ ਵੀ ਤਰਜੀਹ ਦਿੱਤੀ। ਇਹ ਤਾਂ ਹੋ ਗਈ ਜ਼ਿੰਮੇਵਾਰੀ। ਪਰ ਇਸ ਦੇ ਉਲਟ ਜਦੋਂ ਕੁਛ ਕੁੜੀਆਂ ਕੀ ਕਰਦੀਆਂ ਏ, ਇਸ ਆਜ਼ਾਦੀ ਨੂੰ ਉਲਟ ਲੈ ਲੈਂਦੀਆਂ, ਉਹ ਜ਼ਿੰਮੇਵਾਰੀ ਦੀ ਜਗ੍ਹਾ ਉਹ ਚੌਧਰ ਸ਼ਬਦ ਵਰਤਣ ਲੱਗ ਜਾਂਦੀਆਂ। ਮੈਂ ਬਹੁਤ ਵਾਰ ਕਈ ਕੁੜੀਆਂ ਨੂੰ ਇਹ ਸੁਣਦੇ ਦੇਖਿਆ ਏ ਕਿ ਮੇਰੀ ਤਾਂ ਨਾ ਜਾਂਦੀ ਦੀ ਚੌਧਰ ਆ, ਬਸ ਇੱਥੇ ਕਹਾਣੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਇਹ ਮੰਨ ਕੇ ਚੱਲੂਗੀ ਕਿ ਮੇਰੀ ਤਾਂ ਜਾਂਦੀ ਦੀ ਚੌਧਰ ਹੈ, ਉਹਦੇ ਪੇਕੇ ਵੀ ਕਹਿੰਦੇ ਆ ਕਿ ਸਾਡੀ ਧੀ ਦੀ ਤਾਂ ਨਾ ਜਾਂਦੀ ਦੀ ਚੌਧਰ ਹੈ ਘਰ ਦੇ ਵਿੱਚ, ਉਦੋਂ ਜਿਹੜੀ ਘਰ ਦੀ ਕਹਾਣੀ ਵਿਗੜਨੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹਦੇ ਮਨ 'ਚ ਚੌਧਰ ਸ਼ਬਦ ਆ ਗਿਆ, ਉਹਨੂੰ ਉਹਨੇ ਕਿਸੇ ਦੀ ਰਾਏ ਨਹੀਂ ਲੈਣੀ, ਉਹਨੇ ਸਿਰਫ ਆਪਦੀ ਰਾਏ ਮੂਹਰੇ ਰੱਖਣੀ ਹੈ, ਆਪਣੀ ਮਰਜ਼ੀ ਕਰਨੀ ਹੈ। ਉੱਥੇ ਜਦੋਂ ਘਰ ਦਾ ਜਿਹੜਾ ਤਾਣਾ ਬਾਣਾ ਹੈ, ਜਿਹੜਾ ਸਿਸਟਮ ਹੈ।